ਜਿਹੜੇ ਗਿਆਰਾਂ ਨਾਮ ਮਿੱਤਰੋ ਤੁਹਾਨੂੰ ਸੱਤ ਤਰੀਕ ਨੂੰ ਜਮਾ ਫ੍ਰੀ ਦੇ ਵਿੱਚ ਮਿਲ ਜਾਣੇ ਆ।
ਤਰੀਕ ਨੂੰ ਕੱਢਣਾ ਹੈ। ਹਾਂ,
ਇਲੈਕਟ੍ਰਿਕ ਸਕੂਟਰੀ ਖੜੀ ਆ ਤੇ ਚੁਆਇਸ ਦੇ ਵਿੱਚ ਜਿਵੇਂ ਗਰਮੀ ਜੀ ਆ, ਏਸੀ ਵੀ ਰੱਖਦਾ ਹੈ ਨਾਲ।
ਏਸੀ ਆ ਬਾਈ, ਸਪਲਿਟ ਏਸੀ। ਹਾਂ,
ਉਹ ਡੇਰੇ ਦਾ ਕੰਮ ਆ, ਸੇਵਾ ਦਾ ਕੰਮ ਆ, ਪੁੰਨ ਤੇ ਫਲੀਆਂ ਵਾਲਾ ਕੰਮ ਆ, ਨਾਲ ਪੁੰਨ ਵੀ ਹੋ ਜੂ ਤੇ ਨਾਲ ਇਹ ਨਹੀਂ ਪਤਾ ਤੁਸੀਂ Thar ਵੀ ਲੈ ਜਾਓ। ਜੇ ਪਹਿਲੇ ਨਾਮ 'ਚ Thar ਆ ਮਿੱਤਰੋ, ਚਾਹੇ ਲੈ ਜਾਓ four by four tractor, tractor ਜਿਹੜਾ ਮਰਜ਼ੀ ਲੈ ਜਾਓ ਤੇ ਕੈਸ਼ ਦੀ ਸੁਵਿਧਾ ਵੀ ਹੈਗੀ ਆ।
ਪੇਮੈਂਟ ਆ। ਹਾਂ, ਤੇ ਆ ਬਾਈ ਆਹ ਨੰਬਰ ਆ ਬਾਈ ਸਾਡਾ ਕਮੇਟੀ ਦਾ ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ।
ਆ ਵੀਰਾਂ ਦਾ ਕੰਟੈਕਟ ਨੰਬਰ ਆ,
ਇਹ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਜਦੋਂ ਭੇਜਤਾ ਤੇ ਅਸੀਂ ਕੂਪਨ ਭੇਜ ਦਿਆਂਗੇ।
ਠੀਕ ਹੈ।
ਤਿੰਨ ਸੌ ਦਾ ਸਿੰਗਲ ਕੂਪਨ ਆ ਬਾਈ, ਪੰਜ ਸੌ ਦੇ ਤਿੰਨ ਹੈ, ਹਜ਼ਾਰ ਦੇ ਦਸ ਹੈ, ਜਿਹ ਚੋਂ ਦੋ ਜੀਪ ਦੇ ਹੋ ਗਏ, ਦੋ ਹਜ਼ਾਰ ਦੇ ਪੱਚੀ ਹੈ ਤੇ ਪੰਜ ਹਜ਼ਾਰ ਦੇ ਪੂਰੇ ਪਚੱਤਰ ਹੈ।
ਤੇ ਟਿਕਟ ਪ੍ਰਾਈਸ ਜੀ? ਹਾਂਜੀ,
ਇਹ ਬਾਈ ਸਪੈਸ਼ਲ ਮਿਨੀ ਡਰਾ ਕੱਢਣਾ ਆਪਾਂ ਅਠਾਈ ਤਰੀਕ ਨੂੰ, ਮੇਨ ਡਰਾ ਤੋਂ ਮੰਨ ਲਓ ਵੀ ਦਸ ਵੀਹ ਮਿੰਟ ਪਹਿਲਾਂ ਕੱਢਾਂਗੇ ਇਹ।
ਠੀਕ ਹੈ, ਠੀਕ ਹੈ,
ਇਹ ਬਾਈ ਜਿਹੜਾ ਬੰਦਾ ਹਜ਼ਾਰ ਰੁਪਏ ਦੀ ਐਂਟਰੀ ਕਰਦਾ, ਉਹਨੂੰ ਇੱਕ ਕੂਪ ਦੋ ਕੂਪਨ ਦੇਵਾਂਗੇ।
ਹਾਂਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਡੇਰਾ ਬਾਬਾ ਬ੍ਰਹਮਚਾਰੀ ਜੀ, ਪਿੰਡ ਬਾਜੇ ਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ ਤੇ ਮੂਸੇ ਵਾਲੇ ਦੇ ਏਰੀਏ ਦੇ ਵਿੱਚ ਆਏ ਆ ਮਿੱਤਰੋ। ਡੇਰੇ ਦੇ ਵਿੱਚ ਡਰਾ ਰੱਖਿਆ ਗਿਆ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਸੰਦੀਪ ਆਪਣੇ ਨਾਲ ਆ, ਹੋਰ ਵੀ ਸੰਦੀਪ ਠੀਕ ਠਾਕ ਦਾ?
ਵਧੀਆ ਵੀ ਵਧੀਆ ਬਾਈ।
ਕਿੰਨੇ ਨਾਮ ਰੱਖਤੇ ਫਿਰ ਡੇਰੇ 'ਚ?
ਇੱਕ ਸੌ ਇੱਕ ਨਾਮ ਮੇਨ ਡਰਾ ਦੇ ਵਿੱਚ ਹੈ ਤੇ ਗਿਆਰਾਂ ਮਿਨੀ ਡਰਾ ਦੇ ਵਿੱਚ ਹੈ ਤੇ ਇੱਕ ਸਪੈਸ਼ਲ ਮਿਨੀ ਡਰਾ ਦੇ ਵਿੱਚ ਜੀਪ ਹੈ ਲੰਡੀ।
ਠੀਕ ਹੈ, ਠੀਕ ਹੈ, ਇੱਕ ਸਪੈਸ਼ਲ ਆ, ਇਹ ਤਾਂ ਫਿਰ ਇੱਕ ਸੌ ਇੱਕ ਤੇ ਗਿਆਰਾਂ ਤੇ ਤਾਂ ਇੱਕ ਸੌ ਤੇਈ ਨਾਮ ਰੱਖਤੇ ਫਿਰ ਐ।
ਹਾਂ, ਤੇ ਆਪਾਂ ਜੇ ਤੇ ਇਨਾਮ ਰੱਖਦੇ ਬਾਈ ਡੇਰੇ ਦੇ ਵਿੱਚ, ਡੇਰਾ ਬਾਬਾ ਬ੍ਰਹਮਚਾਰੀ ਦੇ ਵਿੱਚ।
ਠੀਕ ਹੈ, ਡੇਰਾ ਬਾਬਾ ਬ੍ਰਹਮਚਾਰੀ ਦੇ ਵਿੱਚ ਆ ਤੇ ਜਿਹੜੇ ਮਿੱਤਰੋ ਮਿੰਨੀ ਡਰਾ ਵਾਲੇ ਨਾਮ ਆ, ਉਹ ਤਾਂ ਤੁਹਾਨੂੰ ਜਮਾ ਫ੍ਰੀ ਦੇ ਵਿੱਚ ਹੀ ਮਿਲਣਗੇ, ਉਹਦੀ ਟਿਕਟ ਜਮਾ ਫ੍ਰੀ 'ਚ ਹੀ ਆ।
ਹਾਂ, ਕੂਪਨ ਤਾਂ ਬਾਈ ਤੁਸੀਂ ਵੱਡੇ ਡਰਾ ਨੂੰ ਪਾਉਣਾ, ਉਹ ਤਾਂ ਬਿਲਕੁਲ ਫ੍ਰੀ ਨੇ।
ਠੀਕ ਹੈ, ਉਹ ਜਮਾ ਫ੍ਰੀ ਦੇ ਵਿੱਚ ਤੇ ਪਹਿਲੇ ਨਾਮ 'ਚ ਕੀ ਹੈ ਜੀ?
ਤੇ ਆਪਾਂ ਮੋਟੇ ਮੋਟਾ ਜੇ ਨਿਮਾ ਨਾਮਾਂ ਕਨੀ ਨਿਗਾਹ ਮਰਵਾ ਦਿੰਦੇ ਹਾਂ। ਪਹਿਲੇ ਨਾਮ ਦੇ ਵਿੱਚ ਬਾਈ ਟਰੈਕਟਰ ਆ four by four New Holland ਛੱਤੀ ਦੀ, ਇਹ ਕੋਈ ਮਰਜ਼ੀ ਟਰੈਕਟਰ ਲੈ ਸਕਦੇ ਆਪਾਂ, ਕੋਈ ਐ ਨਹੀਂ ਵੀ ਹਾਲੈਂਡ ਹੀ ਲੈਣਾਗਾ।
ਹਾਂਜੀ, ਠੀਕ ਹੈ, ਜਿਹੜਾ ਮਰਜ਼ੀ ਲੈ ਜੇ ਫੋਰ ਬਾਈ ਫੋਰ।
ਤੇ ਚੁਆਇਸ ਦੇ ਵਿੱਚ Thar ਗੱਡੀ ਹੈ ਕਾਲੇ ਰੰਗ ਦੀ, ਤੇ ਜੇ ਕਿਸੇ ਨੇ ਨਹੀਂ ਲੈਣੇ ਤਾਂ ਪੈਸੇ ਲੈ ਜਾ ਸਕਦਾ, ਕੈਸ਼ ਪੇਮੈਂਟ ਆ।
ਠੀਕ ਹੈ, ਠੀਕ ਹੈ। ਜੇ ਪਹਿਲੇ ਨਾਮ 'ਚ Thar ਆ ਮਿੱਤਰੋ, ਚਾਹੇ ਲੈ ਜਾਓ ਫੋਰ ਬਾਈ ਫੋਰ ਟਰੈਕਟਰ, ਟਰੈਕਟਰ ਜਿਹੜਾ ਮਰਜ਼ੀ ਲੈ ਜਾਓ ਤੇ ਕੈਸ਼ ਦੀ ਸੁਵਿਧਾ ਵੀ ਹੈਗੀ ਆ।
ਹਾਂ, ਤੇ ਆ ਬਾਈ ਦੂਜੇ ਦੇ ਵਿੱਚ ਵੀ ਬੁਲਟ ਹੈ ਜਮਾ ਨਵਾਂ ਕਾਲਾ ਘੋੜਾ, ਤੇ ਇਹਦੀ ਚੁਆਇਸ ਦੇ ਵਿੱਚ ਵੀ ਫੋਰਡ ਰੱਖਿਆ ਛੱਤੀ ਤੀਹ।
ਹਾਂਜੀ, ਠੀਕ ਹੈ, ਇਹਦੇ 'ਚ ਵੀ ਚੁਆਇਸ ਆ, ਚਾਹੇ ਲੈ ਜਾਓ ਬੁਲਟ, ਚਾਹੇ ਲੈ ਜਾਓ ਮਿੱਤਰੋ ਫੋਰਡ।
ਹਾਂ, ਮੋਡੀਫਾਈ। ਹਾਂ, ਇਹ ਬਾਈ ਸਪੈਸ਼ਲ ਮਿਨੀ ਡਰਾ ਕੱਢਣਾ ਆਪਾਂ ਅਠਾਈ ਤਰੀਕ ਨੂੰ, ਮੇਨ ਡਰਾ ਤੋਂ ਮੰਨ ਲਓ ਵੀ ਦਸ ਵੀਹ ਮਿੰਟ ਪਹਿਲਾਂ ਕੱਢਾਂਗੇ ਇਹ।
ਤੇ ਉਦੋਂ ਅੱਗੇ ਆਹ, ਠੀਕ ਹੈ, ਠੀਕ ਹੈ,
ਇਹ ਬਾਈ ਜਿਹੜਾ ਬੰਦਾ ਹਜ਼ਾਰ ਰੁਪਏ ਦੀ ਐਂਟਰੀ ਕਰਦਾ, ਉਹਨੂੰ ਇੱਕ ਕੂਪ ਦੋ ਕੂਪਨ ਦੇਵਾਂਗੇ, ਤੇ ਜਿਹੜਾ ਦੋ ਹਜ਼ਾਰ ਦੀ ਕਰਦਾ ਉਹਨੂੰ ਪੰਜ ਕੂਪਨ।
ਹਾਂਜੀ, ਚਾਰ ਪੰਜ ਕੂਪਨ ਤੇ ਵੱਡੇ ਡਰਾ ਨਾਲ ਨਿਕਲਣੀ ਆ।
ਹਾਂ, ਪੰਜ ਕੂਪਨ ਦੇਣੇ ਆ ਬਾਈ। ਤੇ ਇਹਦੀ ਚੁਆਇਸ ਦੇ ਵਿੱਚ ਵੀ ਆਪਾਂ ਬੁਲਟ ਵੀ ਲਿਆ ਸਕਦੇ ਹਾਂ ਜੇ ਕਿਸੇ ਨੇ ਨਹੀਂ ਲੈਣੀ।
ਠੀਕ ਹੈ, ਇਹਦੀ ਚੁਆਇਸ ਦੇ ਵਿੱਚ ਵੀ ਬੁਲਟ ਆ, ਜਿਵੇਂ ਕਹਦੀਏ ਬੁਲਟ ਤਾਂ ਹੋ ਗਏ ਦੋ ਤੇ ਇੱਕ ਸੌ ਇੱਕ ਨਾਮ ਆ ਮਿੱਤਰੋ।
ਦੋ
ਆ ਵੀਰਾਂ ਦਾ ਕੰਟੈਕਟ ਨੰਬਰ ਆ,
ਆਹ ਨੰਬਰ ਆ ਬਾਈ ਸਾਡਾ ਕਮੇਟੀ ਦਾ ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ। ਇਹ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਜਦੋਂ ਭੇਜਤਾ ਤੇ ਅਸੀਂ ਕੂਪਨ ਭੇਜ ਦਿਆਂਗੇ।
ਠੀਕ ਹੈ।
ਤਿੰਨ ਸੌ ਦਾ ਸਿੰਗਲ ਕੂਪਨ ਆ ਬਾਈ, ਪੰਜ ਸੌ ਦੇ ਤਿੰਨ ਹੈ, ਹਜ਼ਾਰ ਦੇ ਦਸ ਹੈ, ਜਿਹ ਚੋਂ ਦੋ ਜੀਪ ਦੇ ਹੋ ਗਏ, ਦੋ ਹਜ਼ਾਰ ਦੇ ਪੱਚੀ ਹੈ ਤੇ ਪੰਜ ਹਜ਼ਾਰ ਦੇ ਪੂਰੇ ਪਚੱਤਰ ਹੈ।
ਤੇ ਟਿਕਟ ਪ੍ਰਾਈਸ ਜੀ? ਹਾਂਜੀ,
ਜੇ ਕਿਸੇ ਨੇ
ਪੰਜ ਹਜ਼ਾਰ ਦੇ ਪਝੱਤਰ ਆ ਜੀ, ਤਿੰਨ ਸੌ ਦਾ ਇੱਕ ਕੂਪਨ ਆ, ਪੰਜ ਸੌ ਦੇ ਤਿੰਨ, ਹਜ਼ਾਰ ਦੇ ਦਸ ਆ, ਦੋ ਹਜ਼ਾਰ ਦੇ ਪੱਚੀ ਤੇ ਪੰਜ ਹਜ਼ਾਰ ਦੇ ਪਝੱਤਰ।
ਹੂੰ
ਨੰਬਰ ਤੁਹਾਨੂੰ ਦੱਸਤਾ ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ।
ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ ਬਾਈ। ਹੂੰ ਬਾਕੀ ਬਾਈ ਮਿਨੀ ਟਰੱਕ ਦੀ ਨਿਗਾਹ ਮਰਵਾ ਜਿਹੜਾ ਆਪਾਂ ਸੱਤ ਤਰੀਕ ਨੂੰ ਕੱਢਣਾ ਹੈ।
ਹਾਂਜੀ, ਇੱਧਰ ਨੂੰ ਆ ਜਾਓ, ਜਿਹੜੇ ਗਿਆਰਾਂ ਨਾਮ ਮਿੱਤਰੋ ਤੁਹਾਨੂੰ ਸੱਤ ਤਰੀਕ ਨੂੰ ਜਮਾ ਫ੍ਰੀ ਦੇ ਵਿੱਚ ਮਿਲ ਜਾਣੇ ਆ।
ਹਾਂ,
ਇਲੈਕਟ੍ਰਿਕ ਸਕੂਟਰੀ ਖੜੀ ਆ ਤੇ ਚੁਆਇਸ ਦੇ ਵਿੱਚ ਜਿਵੇਂ ਗਰਮੀ ਜੀ ਆ, ਏਸੀ ਵੀ ਰੱਖਦਾ ਹੈ ਨਾਲ।
ਏਸੀ ਆ ਬਾਈ, ਸਪਲਿਟ ਏਸੀ, ਹਾਂ ਜਮਾਂ ਡੇਢ ਟਨ, ਇੱਕ ਟਨ ਦਾ ਏਸੀ ਆ ਬਾਈ।
ਠੀਕ ਹੈ, ਹਾਂਜੀ,
ਤੇ ਇਹ ਦੂਜੇ ਇਨਾਮ ਦੇ ਵਿੱਚ ਵੀ ਏਸੀ ਹੈਗਾ। ਅੱਗੇ ਦੋ ਸਾਈਕਲ ਆ ਗਏ, ਅੱਗੇ ਐਲਈਡੀ ਤੇ ਛੱਤ ਵਾਲੇ ਪੱਖੇ, ਕੁੱਲ ਗਿਆਰਾਂ ਨਾਮ ਹੈ।
ਠੀਕ ਹੈ, ਹਾਂਜੀ। ਗਿਆਰਾਂ ਨਾਮ ਆ ਮਿੱਤਰੋ, ਗਿਆਰਾਂ ਦੇ ਗਿਆਰਾਂ ਨਾਮ ਜਮਾ ਫ੍ਰੀ ਦੇ ਵਿੱਚ ਆ। ਟਿਕਟ ਤੁਸੀਂ ਪਾਉਣੀ ਆ ਵੱਡੇ ਡਰਾ ਦੀ।
ਤੇ ਸਾਰੇ ਨਾਮ ਬਾਈ ਨਵੇਂ ਹੋਣਗੇ, ਕੋਈ ਸੈਕਿੰਡ ਹੈਂਡ ਨਾਮ ਨਹੀਂ ਹੈਗਾ।
ਹਾਂਜੀ, ਤੇ ਕੈਸ਼ ਦੀ ਸੁਵਿਧਾ ਬਈ ਸੰਦੀਪ ਸਾਰਿਆਂ 'ਚ ਆ।
ਤੇ ਉਹ ਸਾਰੇ ਨਾਮਾਂ ਦੇ ਵਿੱਚ ਪਹਿਲੇ ਤੋਂ ਲੈ ਕੇ ਐਂਡ ਵਾਲੇ ਤੱਕ।
ਠੀਕ ਹੈ, ਪਹਿਲੇ ਨਾਮ ਤੋਂ ਲੈ ਕੇ ਐਂਡ ਵਾਲੇ ਨਾਮ ਤੱਕ ਮਿੱਤਰੋ ਕੈਸ਼ ਦੀ ਸੁਵਿਧਾ ਸਾਰੇ ਨਾਮਾਂ ਦੇ ਵਿੱਚ ਆ।
ਬਾਕੀ ਬਾਈ ਡੇਰਾ ਸਾਡੇ ਡੇਰਾ ਬਾਬਾ ਬ੍ਰਹਮਚਾਰੀ ਬਹੁਤ ਸ਼ਰਧਾ ਵਾਲੀ ਜਗ੍ਹਾ ਸੀ, ਇੱਥੇ ਮੰਨਦੇ ਆ ਇਹਨੂੰ।
ਹਾਂਜੀ,
ਤੇ ਕੋਈ ਹੇਰ ਫੇਰ ਵਾਲੀ ਗੱਲ ਤਾਂ ਹੋਣੀ ਨਹੀਂ, ਜੇ ਕੋਈ ਬੰਦੇ ਦੇ ਕਈ ਵਾਰ ਦਿਮਾਗ 'ਚ ਆਵੇ ਨਾ। ਹਾਂ, ਜਿਵੇਂ ਪਹਿਲਾਂ ਡਰਾ ਨਿਕਲਿਆ, ਆਪਾਂ ਇੱਥੇ ਕੱਢ ਕੇ ਹਟੇ, ਸੰਘੇੜੇ ਕੱਢ ਕੇ ਆਏ ਹੈਗੇ।
ਡਰਾ ਪੂਰੀ ਪਾਰਦਰਸ਼ਤਾ ਦੇ ਨਾਲ ਨਿਕਲੂਗਾ ਮਿੱਤਰੋ।
ਹਾਂ
ਡੇਰੇ ਦਾ ਕੰਮ ਆ, ਸੇਵਾ ਦਾ ਕੰਮ ਆ, ਪੁੰਨ ਤੇ ਫਲੀਆਂ ਵਾਲਾ ਕੰਮ ਆ।
ਹਾਂ ਹਾਂ ਬਿਲਕੁਲ
ਜਿਵੇਂ ਕਹਦੀ ਇਹ ਨਾਲ ਪੁੰਨ ਵੀ ਹੋ ਜੂ ਤੇ ਨਾਲ ਇਹ ਨਹੀਂ ਪਤਾ ਤੁਸੀਂ Thar ਵੀ ਲੈ ਜਾਓ, ਕੂਪਨ ਪਾ ਲਓ ਹਨਾ।
ਬਿਲਕੁਲ ਬਈ, ਇਹ ਵੀ ਇੱਕ ਇਹ ਵੀ ਇੱਕ ਸੇਵਾ ਹੀ ਆ ਬਾਈ, ਐਡਾ ਟਰੈਕਟਰ ਆਮ ਬੰਦਾ ਲੈ ਨਹੀਂ ਸਕਦਾ ਜੇ ਹੈ, ਇਹ ਵੀ ਇੱਕ ਸੇਵਾ ਹੀ ਹੈ।
ਹਾਂਜੀ, ਸਹੀ ਗੱਲ ਆ ਜੀ। ਤਿੰਨ ਸੌ ਰੁਪਏ ਦੇ ਵਿੱਚ ਇਹ ਨਹੀਂ ਪਤਾ ਤੁਹਾਡੇ ਘਰੇ ਟਰੈਕਟਰ ਆ ਜੇ।
ਹਾਂ,
ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ, ਸੇਵਾ 'ਚ ਹਿੱਸਾ ਜ਼ਰੂਰ ਪਾਓ।
ਧੰਨਵਾਦ ਜੀ।